ਡੌਂਕੀ ਲਗਾ ਕੇ ਅਮਰੀਕਾ ਜਾਣ ਵਾਲਿਆਂ ਦੇ ਲਈ ਇੱਕ ਖਬਰ ਆ ਚੁੱਕੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਡੌਂਕੀ ਲਗਾ ਕੇ ਅਮਰੀਕਾ ਜਾਣਾ ਖਤਰੇ ਭਰਿਆ ਹੋ ਸਕਦਾ ਹੈ ਤੇ ਦੋ ਭਾਰਤੀ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਬਹੁਤ ਸਾਰੇ ਭਾਰਤੀ ਜਿਹੜੇ ਨੇ ਵਿਦੇਸ਼ ਜਾਣ ਦਾ ਸੁਪਨਾ ਰੱਖਦੇ ਨੇ ਤੇ ਪਰ ਅਮਰੀਕਾ ਜਦੋਂ ਜਾਂਦੇ ਨੇ ਤਾਂ ਗੈਰ ਕਾਨੂੰਨੀ ਢੰਗ ਨਾਲ, ਪਰ ਹੁਣ ਗੈਰ ਕਾਨੂੰਨੀ ਢੰਗ ਨਾਲ ਜਾਣਾ ਤੁਹਾਡੇ ਲਈ ਮੁਸੀਬਤ ਪੈਦਾ ਕਰ ਸਕਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਖਬਰ ਨੂੰ ਧਿਆਨ ਨਾਲ ਸੁਣਿਓ ਕਿ ਆਖਰ ਇਹ ਦੋ ਭਾਰਤੀਆਂ ਦੀ ਗ੍ਰਿਫਤਾਰੀ ਕਿਵੇਂ ਹੋਈ ਹੈ, ਕੀ ਕੁਝ ਹੁਣ ਕਾਰਵਾਈਆਂ ਕੀਤੀਆਂ ਜਾਣਗੀਆਂ। ਤਾਂ ਇਹ ਖਬਰ ਤੁਹਾਡੇ ਲਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਅਮਰੀਕਾ ਜਾਣ ਦਾ ਸੁਪਨਾ ਤਾਂ ਭਾਰਤੀ ਦੇਖਦੇ ਨੇ, ਪਰ ਕਈ ਵਾਰ ਉਹਨਾਂ ਦੀ ਜਾਨ ਵੀ ਜੋਖਮ ਦੇ ਵਿੱਚ ਪੈ ਜਾਂਦੀ ਹੈ। ਤਾਜ਼ਾ ਮਾਮਲਾ ਜਿਹੜਾ ਸਰਹੱਦੀ ਅਧਿਕਾਰੀਆਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਅਮਰੀਕੀ ਅਧਿਕਾਰੀਆਂ ਵੱਲੋਂ ਦੇਸ਼ ਵਿੱਚ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਣ ਦੇ ਦੋਸ਼ ਵਿੱਚ ਦੋ ਭਾਰਤੀ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਗਿਆ। US Customs and Border Protection CBP ਨੇ ਇੱਕ ਬਿਆਨ 'ਚ ਕਿਹਾ ਹੈ ਕਿ Holton sector border patrol agent ਨੇ 1 ਅਗਸਤ ਨੂੰ ਉੱਤਰ ਪੂਰਬੀ ਰਾਜ ਮੇਨ ਨੇੜੇ ਗੈਰ ਕਾਨੂੰਨੀ ਢੰਗ ਨਾਲ ਅੰਤਰਰਾਸ਼ਟਰੀ ਸਰਹੱਦ ਪਾਰ ਕਰਨ ਵਾਲੇ ਦੋ ਭਾਰਤੀ ਨਾਗਰਿਕਾਂ ਦੀ ਗ੍ਰਿਫਤਾਰੀ ਕੀਤੀ ਹੈ। ਦੋਵੇਂ ਵਿਅਕਤੀਆਂ ਤੇ ਮੁਕੱਦਮਾ ਚਲਾਇਆ ਜਾਵੇਗਾ, ਉਹਨਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਵੀ ਜਿਹੜੀ ਆ ਕੀਤੀ ਜਾਵੇਗੀ। ਸੀਬੀਪੀ ਨੇ ਕਿਹਾ ਕਿ ਇਹ ਗ੍ਰਿਫਤਾਰੀਆਂ ਇਸ ਲਈ ਹੈਰਾਨ ਕਰਨ ਵਾਲੀਆਂ ਨੇ ਕਿਉਂਕਿ ਮੇਨ ਵਿੱਚ ਬਾਰਡਰ ਪੈਟਰੋਲ ਏਜੰਟਾਂ ਨੇ ਪਿਛਲੇ ਬੀਤੀ 3 ਸਾਲਾਂ 'ਚ 15 ਨਾਗਰਿਕਾਂ ਨੂੰ ਹੀ ਦੇਖਿਆ। ਤੇ ਹੋਲਟਨ ਸੈਕਟਰ ਦੇ ਜਿਹੜੇ ਮੁਖੀ ਨੇ, ਉਹਨਾਂ ਦਾ ਕਹਿਣਾ ਹੈ ਕਿ ਕੋਈ ਸਾਡੀਆਂ ਸਰਹੱਦਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਪਾਰ ਕਰਦਾ ਹੈ ਤੇ ਉਸ ਨੂੰ ਫੜਿਆ ਜਾਵੇਗਾ, ਮੁਕੱਦਮਾ ਚਲਾਇਆ ਜਾਵੇਗਾ ਅਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੀਬੀਪੀ ਹੋਮ ਐਪ ਦੀ ਵਰਤੋਂ ਕਰਕੇ ਸਵੈ ਇੱਛਾ ਨਾਲ ਅਮਰੀਕਾ ਛੱਡਣ ਦੇ ਇਰਾਦੇ ਤੇ ਉਹ ਰਿਕਾਰਡਿੰਗ ਕਰਦਾ ਹੈ ਤਾਂ ਉਸ ਤੇ ਨਜ਼ਰਬੰਦੀ ਹਟਾਉਣ ਦੀ ਅਪੀਲ ਤੇ ਵੀ ਉਹ ਯੋਗ ਮੰਨਿਆ ਜਾਵੇਗਾ। ਸੀਬੀਪੀ ਨੇ ਕਿਹਾ ਕਿ ਕੋਈ ਵੀ ਵਿਅਕਤੀ ਜੋ ਐਪ ਦੀ ਵਰਤੋਂ ਕਰਦਾ ਹੈ ਤਾਂ ਆਪਣੀ ਰਵਾਨਗੀ ਦੀ ਪੁਸ਼ਟੀ ਕਰਦਾ ਹੈ ਤਾਂ ਜਿਹੜੀ ਅਮਰੀਕਾ ਸਰਕਾਰ ਹੈ ਉਹਨਾਂ ਨੂੰ ਅਮਰੀਕੀ ਡਾਲਰ, 1000 ਅਮਰੀਕੀ ਡਾਲਰ ਦੇਵੇਗੀ। ਇਸ ਦੇ ਨਾਲ ਉਹਨਾਂ ਨੂੰ ਫਾਇਦਾ ਵੀ ਹੋਵੇਗਾ, ਪਰ ਉਹਨਾਂ ਨੂੰ ਸੀਬੀਪੀ ਐਪ ਦੇ ਜ਼ਰੀਏ ਆਪਣੇ ਜਾਣ ਦੀ ਰਵਾਨਗੀ ਹੋਣ ਦਾ ਜਿਹੜੀ ਇੱਕ ਪ੍ਰਮਾਣ, ਯਾਨੀ ਕਿ ਇੱਕ ਪੁਸ਼ਟੀ ਦੇਣੀ ਹੋਵੇਗੀ। ਤੇ ਜੇਕਰ ਉਹ ਪੁਸ਼ਟੀ ਦਿੰਦੇ ਨੇ ਤਾਂ ਉਹਨਾਂ ਦੇ ਨਜ਼ਰਬੰਦੀ ਹਟਾਉਣ ਦੀ ਅਪੀਲ ਵੀ ਜਿਹੜੀ ਮੰਨੀ ਜਾਵੇਗੀ। ਉਹਨਾਂ ਦੇ ਨਜ਼ਰਬੰਦੀ ਜਿਹੜੀ ਆ ਲੱਗੀ ਹੋਈ ਆ, ਉਹ ਹਟ ਵੀ ਸਕਦੀ ਹੈ ਔਰ ਉਹ ਜੇ ਚਲੇ ਜਾਂਦੇ ਨੇ ਤੇ ਅਮਰੀਕੀ 1000 ਡਾਲਰ ਜਿਹੜੇ ਉਹਨਾਂ ਨੂੰ ਦਿੱਤੇ ਜਾਣਗੇ। ਅਮਰੀਕਾ ਦੇ ਬਾਰਡਰਾਂ ਦੇ ਉੱਤੇ ਸਖਤਾਈ ਕੀਤੀ ਹੋਈ ਹੈ ਔਰ ਬਿਲਕੁਲ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਜਿਹੜੇ ਵੀ ਬਾਰਡਰ ਟੱਪਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਤਾਂ ਅਮਰੀਕਾ ਜਾਣ ਦੇ ਚਾਹਵਾਨ ਧਿਆਨ ਦੇ ਨਾਲ ਇਸ ਖਬਰ ਨੂੰ ਸੁਣਨਾ। ਜੇਕਰ ਤੁਸੀਂ ਅਮਰੀਕਾ ਗੈਰ ਕਾਨੂੰਨੀ ਢੰਗ ਨਾਲ ਜਾਂਦੇ ਹੋ, ਤੁਹਾਨੂੰ ਵੀ ਨਜ਼ਰਬੰਦ ਕੀਤਾ ਜਾ ਸਕਦਾ ਹੈ, ਤੁਹਾਡੀ ਗ੍ਰਿਫਤਾਰੀ ਹੋ ਸਕਦੀ ਹੈ, ਤੁਹਾਡੇ ਉੱਤੇ ਮੁਕੱਦਮਾ ਚੱਲ ਸਕਦਾ ਹੈ। ਤਾਂ ਇਸ ਕਰਕੇ ਹੁਣ ਅਮਰੀਕਾ ਜਾਣ ਤੋਂ ਪਹਿਲਾਂ ਸਾਵਧਾਨੀ ਜ਼ਰੂਰ ਵਰਤੋ ਤੇ ਇਸ ਖਬਰ ਨੂੰ ਜ਼ਰੂਰ ਸੁਣਿਓ ਤੇ ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਆ ਉਹ ਲੋਕਾਂ ਤੱਕ ਪਹੁੰਚੇ ਕਿ ਇਸ ਤਰੀਕੇ ਦੇ ਨਾਲ ਅਮਰੀਕਾ ਜਾਣਾ ਹੁਣ ਤੁਹਾਡੇ ਲਈ ਜਿਹੜਾ ਮੁਸ਼ਕਿਲ ਭਰਿਆ ਹੋ ਸਕਦਾ ਹੈ। ਤਾਂ ਡੌਂਕੀ ਲਗਾ ਕੇ ਦੋ ਭਾਰਤੀ ਨਾਗਰਿਕ ਜਾ ਰਹੇ ਸੀ ਤਾਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਪਰ ਸੀਬੀਪੀ ਐਪ ਦੇ ਜ਼ਰੀਏ ਜੇਕਰ ਤੁਸੀਂ ਆਪਣੇ ਆਪ ਨੂੰ ਪੁਸ਼ਟੀ ਕਰਦੇ ਹੋ ਆਪਣੀ ਕਿ ਤੁਸੀਂ ਵਾਪਸ ਜਾਓਗੇ ਆਪਣੀ ਸਵੈ ਇੱਛਾ ਨਾਲ, ਤੁਹਾਨੂੰ 1000 ਅਮਰੀਕੀ ਡਾਲਰ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇਗਾ। ਇਹ ਜਾਣਕਾਰੀ ਜਿਹੜੀ ਆ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਬਣਦੀ।